ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌਂ ਵਜੇ। ਹਾਂ, ਭੈਣ ਨਾਲ ਚਿੱਟਾ ਜਿਹਾ ਮੂੰਹ ਕਰਕੇ ਮੇਰੇ ਅਗਲਾ ਦੇ, ਹੁਣ ਮੈਨੂੰ ਪਤਾ ਹੀ ਹੈ ਤੇਰਾ। ਆ ਲੈ ਚਾਬੀਆਂ ਯਾਰ, ਖੁੱਡੇ ਖੋਲ, ਫਿਰ ਨੀਰਾ ਵੀ ਲੈ ਕੇ ਆਉਂ ਨਾ ਲਿਓ। ਹੈਂ, ਇਹ ਸਾਰਾ ਕੁਝ ਹੀ ਕਰਦਾ ਇਹ, ਆਪਣਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਲੋਕਾਂ ਦੇ ਬਾਰਾਂ ਉਰੇ ਜਾ ਕਰਕੇ ਦਾ ਕੰਮ ਇਹ ਹਨਾ। ਬੜਾ ਛਨਾ ਪੁੱਤ ਪੋਟੀ ਕਿੱਥੇ ਕਰਕੇ ਦੱਸ, ਆਪਣੇ ਵਿਊਅਰਸ ਨੂੰ ਦੱਸ ਕਹਾਂ ਕਰਕੇ ਆਤੇ ਹੋ? ਕਹਿੰਦਾ ਲੋਕਾਂ ਦੇ ਬਾਰਾਂ ਚ ਜਿਵੇਂ ਸਿੱਧਾ ਵਿਚਾਲੇ ਪਾਇਆ ਪਾਇਆ ਪਾਇਆ। ਹੂੰ ਖੋਲਾ ਖੋਲਾ ਖੁੱਡੇ ਖਾ ਸਾਰੇ ਖੋਲ ਪਾਇਆ ਪਾਇਆ ਪਾਇਆ। ਹਾਂਜੀ, ਸਵੇਰੇ ਸਵੇਰੇ ਸੱਚ ਮੈਨੂੰ ਫੋਨ ਆਇਆ ਸੀਗਾ ਜੀ ਬਾਬਾ ਮੇਜਰ ਜੀ ਦਾ, ਤੇ ਕਬੂਤਰੀ ਬਾਬਾ ਮੇਜਰ ਜੀ ਦੀ ਹੈ, ਜਿਹੜੀ ਆਪਾਂ ਚਿੱਟੀ ਜੀ ਨਹੀਂ ਫੜੀ, ਉਹਦੀ ਕਬੂਤਰੀ ਆਪਾਂ ਭੁੱਲ ਗਏ। ਆਪਾਂ ਦੇਖ ਕੇ ਵੈਸੇ ਉਹਨਾਂ ਦੇ ਘਰੇ ਸਾਨੂੰ ਪਤਾ ਅੰਡਿਆਂ ਤੇ ਬੈਠੇ ਨਾ, ਇੰਨਾ ਕਿੱਥੇ ਯਾਦ ਰਹਿੰਦਾ ਯਾਰ, ਕਬੂਤਰ ਤਾਂ ਆਪਦੇ ਨਹੀਂ ਯਾਦ ਰਹਿੰਦੇ ਕਿਹੜਾ ਕਿੱਥੇ ਹੈ, ਤਾਂ ਕਰਕੇ ਗਲਤ ਹੋ ਗਿਆ। ਬਾਬਾ ਕਹਿੰਦਾ ਤੁਸੀਂ ਮੇਰੀ ਕਬੂਤਰੀ ਨੱਪ ਲਈ, ਥਾਣੇ ਜਾਂਦਾ ਕਹਿੰਦਾ ਰਪਟ ਕਰਾਉਣ। ਹੂੰ ਕੀ ਕਹਿੰਦਾ, ਦਰਖਾਸਤ ਦੇ ਕਿਉਂ ਚੌੜ ਕਰਦੇ ਆ ਬਈ ਯਾਰ ਹਨਾ, ਤੇ ਉਹ ਫੜਾਇਆ ਘਰੇ ਛੱਡਾਂਗੇ ਜਵਾਬੇ ਕੇ। ਤੇ ਠੀਕ ਆ ਬਰੋ, ਨੀਰਾ ਨੂਰਾ ਵੀ ਲਿਆਉਣਾ ਹਜੇ ਵੱਢ ਕੇ। ਮੇਰੀ ਵੀ ਆਏ ਆ ਵੀ ਪਹਿਲਾਂ ਬੱਚਿਆਂ ਦੇ ਦਵਾਈ ਪਾ ਚੱਲੇ ਅੱਖਾਂ 'ਚ ਸਾਰਿਆਂ ਦੇ, ਫਿਰ ਵੇਖਾਂ ਕਿਆ ਬਣਦਾ। ਲੈ ਜੀ ਦੇ ਯਾ ਕਰ ਹੋਰ ਨਾ ਨਿਕਲਿਆ ਭਰਾਵਾ ਚੋਂ, ਤੇ ਉਹ ਜਵਾਕ ਨੂੰ ਕੱਢ ਕੇ ਦੇ। ਗੱਲ ਤਾਂ ਉਹੀ ਬਣ ਗਈ ਭਾਵੇਂ ਨਾ ਕੈ ਵਜੇ ਪਿਆ ਸੀਗਾ। ਚੱਲ ਇਹ ਤਾਂ ਬਾਜ ਵਾਸਤੇ ਲਿਆਂਦੀ ਹੈ, ਇੱਕ ਦੇ ਦੇ ਇਹਨਾਂ ਨੂੰ ਕੱਢ ਕੇ। ਹਾਂ, ਤੇ ਜਦੋਂ ਮੈਂ ਦੱਸਿਆ, ਜਦੋਂ ਮੈਂ ਕਿਹਾ ਵੀ ਪੜਾਕਾ ਨਹੀਂ ਚਲਾਉਣਾ, ਨਹੀਂ ਚਲਾਉਣਾ, ਜਦੋਂ ਚਲਾਉਣਾ ਉਹ ਚਲਾਉਣਾ ਨਿੱਟਣਾ ਪਾ ਫਿਰ ਹਾਂ, ਤੂੰ ਬੁਲਾਉਂਦਾ ਨਹੀਂ ਹੁੰਦਾ ਮੈਨੂੰ।
ਇਹਦੇ ਵਿੱਚ ਚਲਾਉਣਾ।
ਹੋਰ ਦੇ ਨੂੰ ਸਜੀ ਦੀ ਦੁਕਾਨ ਤੇ ਖੜਾ ਤੂੰ, ਹੋਰ ਦੇ।
ਆ ਬੱਤੀ ਛਿੱਲੀ ਆ।
ਜਮਾਂ ਕਾਇਮ ਹੀ ਆ, ਜਾ ਕੇ ਚਲਾ ਦੇ ਯਾਰ। ਗੱਲ ਮੁੱਕੀ ਰਾਤ ਦੀ ਰਾਵਣ ਤੇ ਮਾਰਚ ਦੀ ਇੱਕ ਚ। ਹਾਂ, ਉਹ ਤਾਂ ਸਾਡਾ ਯਾਰ ਆ, ਰਾਵਣ ਨੂੰ ਪੁੱਠਾ ਨਾ ਬੋਲਿਓ। ਅੱਜ ਹੈਗਾ ਦੁਸਹਿਰਾ। ਹਾਂਜੀ, ਰਾਵਣ ਫੂਕਿਆ ਕਹਿੰਦੇ ਹਵਾ ਪਵਿੱਤਰ ਹੁੰਦੀ ਏ, ਜਦੋਂ ਜੱਟ ਵੱਢ ਨੂੰ ਅੱਗ ਲਾਉਂਦਾ ਕਹਿੰਦੇ ਧੂੰਆਂ ਚੜਦਾ ਏ। ਆਹ ਗੱਲ ਮਾੜੀ ਏ। ਇਹ ਲੱਤ ਫੜ ਲੂ ਏ ਲਿਓ। ਚੱਲ ਫਿਰ ਆ ਲੈ
ਬਾਏ ਬਾਏ।
ਲਿਓ।
ਲਿਓ।
ਪਕੜ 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 ਜਵਾਕਾਂ ਨੂੰ। ਹਾਂਜੀ, ਇਧਰੋਂ ਬਲੂਟੁੱਥ ਕਰ ਲਿਆ ਕਨੈਕਟ ਤੇ ਬੱਚੇ ਪਾਈ ਇਹਨਾਂ ਜਾਲ 'ਚ, ਫੋਨ ਲਾਉਣੇ ਆ ਟਾਈਮ ਲੈਪਸ ਤੇ ਬ్రో। ਤੇ ਅੱਜ ਯਾਰ ਵੈਸੇ ਗਲਤ ਆ, ਮੈਂ ਟਾਈਮ ਨਾਲ ਹੀ ਉੱਠਣਾ ਸੀ ਕਿਉਂਕਿ ਮੈਂ ਨੀਰਾ ਨੂਰਾ ਵੱਢ ਲਿਆਉਂਦਾ ਨਾ ਤੇ ਫਿਰ ਸੌਖਾ ਹੋ ਜਾਂਦਾ। ਹੁਣ ਬੱਚਿਆਂ ਦੇ ਦਵਾਈ ਪਾ ਪਾ ਬਈ ਕਰ ਅੰਦਰ ਹੀ ਛੱਡ ਦਿਆਂਗੇ, ਫਿਰ ਆ ਕੇ ਜਿਹੜੇ ਜਮਾਂ ਛੋਟੇ ਬੱਚੇ ਹੋਏ ਤੇ ਉਹ ਬਾਹਰ ਬੂਰ ਕੱਢ ਲਾਂਗੇ ਆਪਾਂ, ਦੇਖਦੇ ਹਾਂ ਕੀ ਬਣਦਾ ਬਾਕੀ।
ਹਾਂਜੀ, ਡਨ ਹੀ ਕੰਮ ਇਧਰੋਂ ਤੇ ਦੇਖਦੇ ਆ। ਤੇ ਉਹ ਹੋ ਗਈ ਕਹਿੰਦਾ ਬਈ ਪਾਤੀਆਂ ਸਾਰੇ ਬੱਚਿਆਂ ਦੇ ਆਈ ਡ੍ਰੌਪਸ, ਠੀਕ ਹੈ। ਤੇ ਕੱਲ੍ਹ ਨਾਲੋਂ ਸਾਨੂੰ ਮਾੜਾ ਮੋਟਾ ਫਰਕ ਲੱਗਿਆ ਬੱਚਿਆਂ ਦਾ। ਬਾਕੀ ਹੁਣ ਆ ਕੇ ਕੀ ਕਰਾਂਗੇ, ਕਿਉਂ ਭਜਾਤਾ ਇਹਨੂੰ? ਤੇ ਆ ਕੇ ਮੰਨ ਕੇ ਚਲੋ ਵੀ ਪਾਣੀ ਪੂਣੀ ਵਾਲੇ ਭਾਂਡੇ ਚੱਕ ਕੇ ਧੋ ਕੇ ਰੱਖ ਦਾਂਗੇ, ਸ਼ਾਮ ਨੂੰ ਫਿਰ ਕੋਈ ਲੀਵਰ ਲੂਵਰ ਵਾਲਾ ਪਾ ਦਾਂਗੇ ਵਿੱਚ, ਕੋਈ ਤਾਕਤ ਵਾਲੀ ਪਾ ਦਾਂਗੇ, ਹਨਾ, ਮਲਟੀ ਮਲਟੀ ਸਟਾਰ, ਕੋਈ ਉਦਾਂ ਦਾ ਬਰੂਟੌਨ, ਕੋਈ ਲਿਵ ਬਾਵਨ ਜਾਂ ਕੁਝ ਵੀ ਰੱਖੋ। ਤੇ ਬਾਕੀ ਜਾਂਦੇ ਆ ਬਈ, ਮਤਲਬ ਚੱਲਿਆ ਹੂੰ ਖੇਤ ਨੀਰਾ ਵੱਢਣ, ਠੀਕ ਹੈ ਕਿ ਨਹੀਂ?
ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਖੇਤ ਨੀਰਾ ਵੱਢ ਲਿਆਈਏ ਤੇ ਫਿਰ ਦੇਖਦੇ ਆਂ।
ਉਹਦੇ ਕੋਲ ਐ ਗੇਟ 'ਚ ਧਰਨਾ ਲਾਵਾਂਗੇ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਹੂੰ ਇੱਕ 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 ਹੀ ਹੱਲ ਹੈ ਬਾਈ, ਨੀਰਾ ਵਢਾ ਕੇ ਲਾਉਣਾ ਸਾਡੇ ਨਾਲ ਯਾਰ।
ਕਟਿੰਗ ਕੁਟਿੰਗ ਕਰਾਉਣਾ ਆ।
ਡਿਲੀਵਰੀ ਦੇ
ਹੈ ਓਏ ਜਗਸੀਰ, ਨੀਰਾ ਵਢਾਉਣਾ ਸਾਡੇ ਨਾਲ
ਹੂੰ ਚਲੋ ਬਣਾ ਆਉਣਾ ਭਰਾ, ਬਣਾ ਆਉਣਾ, ਕੋਈ ਨਹੀਂ, ਏਡੀ ਗੱਲ ਤਾਂ ਕੋਈ ਨਹੀਂ।
ਫੇਰ ਪੂਰਾ ਨੀਰੇ ਦੀ ਕਿੱਡੀ ਗੱਲ ਹੈ।
ਯਾ ਨਹੀਂ, ਐਡਾ ਨਾ ਛੋਟਾ ਜਿਹਾ ਕੱਢੂ ਇਹ ਤਾਂ।
ਆੜੇ ਜਿਹੜੇ ਕਰੀ ਹੋਏ।
ਇਹ ਕਟਿੰਗ ਕਰਾਉਣਾ ਆ ਯਾਰ, ਮੈਂ ਥੋੜਾ ਰੋਲ ਖੋਲ ਜੇ ਗਏ ਸੀ, ਕੋਈ ਗੱਲਾਂ ਹੀ ਹੈਗੀਆਂ
ਇਹ ਸਾਡਾ ਜਗਸੀਰ ਕਾਲ ਚਰਣੀ ਲਿਆ, ਕਟਿੰਗ ਕਰਾਉਣਾ ਹੈ।
ਨਹੀਂ, ਕਾਲੇ ਹੀ
ਹੋ ਗਈਆਂ।
ਹੂੰ
ਕਾਹਦੇ ਨਾਲ ਹੋ ਗਿਆ?
ਕਾਲੇ ਕੀ ਹੈ, ਬੁੜਾ ਹੋ ਗਿਆ, ਕੀ ਹੋ ਗਿਆ?
ਰੋਲ ਰੋਲ ਕੋਲ ਗਈ ਜੀ, ਕਹਿੰਦਾ ਗੱਲਾਂ ਹੀ ਇਹੋ ਜਿਹੀਆਂ।
ਸਾਰੀ ਕਹਿੰਦੇ ਮੈਂ ਬੁੜਾ ਨਹੀਂ ਹੋਇਆ ਮੈਂ।
ਨਹੀਂ ਨਹੀਂ, ਰੋਲ ਖੁੱਲ ਗਈ ਜੀ, ਕਹਿੰਦਾ ਕੁਝ ਗੱਲਾਂ ਹੀ ਇਹੋ ਜਿਹੀਆਂ ਹੋਈਆਂ ਸੀ, ਖੇਤ ਢਾਲਿਆ ਸੀਗਾ।
ਨਹੀਂ ਨਹੀਂ, ਕਾਲੇ
ਹੋਰ
ਓਏ ਟਿੱਬਾ ਚੱਕਦੇ ਬਾਈ ਯਾਰ, ਟਿੱਬਾ ਚੱਕਣ ਲੱਗ ਗਏ ਤੇ ਬਾਹਵਾ ਟਾਈਮ ਲੱਗ ਗਿਆ ਭੈਣ।
ਅਗਲਾ ਕੋਈ ਸੁਣਨ ਵਾਲਾ ਕੋਈ ਕੁੜੀ ਕਤਰੀ ਗੱਲ ਕਰੂਗਾ, ਰੋਲ ਖੁੱਲ ਗਈ ਜੀ, ਕੋਈ ਗੱਲਾਂ ਹੀ ਇਹੋ ਜਿਹੀਆਂ ਹੋਈਆਂ ਸੀ।
ਗੱਲਾਂ ਹੀ ਐ ਹੋ ਗਈਆਂ ਤਾਂ ਕਿ ਵਿਹਲੇ ਨਹੀਂ ਸੀਗੇ ਤੇ ਦਾੜੀ ਦੂੜੀ ਬਣਾਈ ਆ।
ਇਹ ਮੇਰੇ ਕੀ ਰੀਲਾਂ ਬਣਾਈ ਜਾਂਦੇ ਲੈ।
ਪੂਰਾ ਸੀਨ ਬਣਾਇਆ ਪਿਆ ਮੈਂ, ਹਿੰਦੀ ਸਾਊਂਡ ਲਾਲਾ ਬਣਾ ਰਿਹਾ ਵੀ ਹਨਾ। ਹੈਂ ਹੂੰ ਕੰਮ ਬੜਾ ਤਗੜੇ ਕਰਦਾ ਇਹ, ਕੰਮ ਤਾਂ ਇਹਦੇ ਜਿਹੜੇ ਕਰਦਾ ਨਾ, ਹੋਰ ਕੋਈ ਕਰ ਨਹੀਂ ਸਕਦਾ।
ਇਹ ਕੰਮ ਕਰਦਾ ਨੀਰਾ ਵੱਟਣ ਦਾ।
ਤੇ ਬਾਈ ਸਿਖਰ ਦੁਪਹਿਰੇ ਵੱਡਾ ਨੀਰਾ ਹੋ ਤਾਂ ਤਸੱਲੀ ਗਈ ਮੇਰੀ, ਇਹੋ ਜਿਹੀ ਕੋਈ ਗੱਲ ਨਹੀਂ, ਚੋਈ ਆ ਨਾ ਮੈਂ ਟੱਪ ਨੂੰ, ਠੀਕ ਆ ਕਿ ਨਹੀਂ?
ਇੱਕ ਪਹਿਲਾਂ ਬਾਤੀ ਬਣਾ ਕੇ ਹੈ ਓਏ, ਇੱਕ ਫੁੱਲ ਟੰਗ ਤਾਂ ਸਰਵਾ ਲੈਣੇ।
ਪਰ ਹਟਦੇ ਨਹੀਂ। ਹਾਂ ਹਾਂ, ਪੂਰਾ ਜਮਾ ਤੈਨੂੰ ਵਧੀਆ ਬਣਾਤਾ ਇਹਨੇ। ਚੱਲੀਏ ਘਰੇ ਯਾਰ, ਗਰਮੀ ਬਹੁਤ ਜ਼ਿਆਦੇ ਆ ਬਾਈ, ਖੜਿਆ ਨਹੀਂ ਆਂਦਾ ਐ ਜਾਣ ਔਖੇ ਹੁੰਦੇ, ਇੱਕ ਪਾਣੀ ਵੀ ਨਹੀਂ ਤੇ ਛੇਤੀ ਚੱਲੀਏ ਘਰੇ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰ ਕੰਨੀ। ਨੀਰਾ ਲਿਆ ਕੇ ਰੋਟੀ, ਨੀਰਾ ਲਿਆ ਕੇ ਆ ਕੇ ਘਰੇ ਮੈਂ ਰੋਟੀ ਰਾਟੀ ਖਾ ਕੇ ਵੀਡੀਓ ਵਗੈਰਾ ਐਡਿਟ ਕਰਕੇ ਤੇ ਦੁਆ ਪੈ ਗਿਆ। ਤੇ ਹੁਣ ਇੱਕ ਵੱਜਿਆ, ਹੁਣ ਇੱਕ ਸਾਢੇ ਬਾਰਾਂ ਇੱਕ ਹੁਣ ਆਇਆ ਵੀ ਉੱਠ ਕੇ ਇੱਧਰਲੇ ਘਰ ਨੂੰ ਯਾਰ। ਤੇ ਬਾਕੀ ਯਾਰ ਲੰਡੂ ਹੈ ਅੱਜ ਵਾਲਾ ਦਿਨ, ਸੱਚੀ ਬਹੁਤ ਘਟੀਆ ਦੇਣਾ ਵੀ ਅੱਜ ਦਾ, ਪੁੱਛੋ ਨਾ ਯਾਰ। ਮੈਂ ਤਾਂ ਨਹੀਂ ਮੰਨਦਾ ਵੀ ਬੱਚੇ ਕੱਢਣੇ ਹੀ ਪਿਆ ਕਰਨਗੇ, ਵੀ ਬੱਚੇ ਕੱਢੇ ਬਿਨਾਂ ਜੀ ਨਹੀਂ ਲੱਗਦਾ ਸੌਣ ਲੱਗੇ। ਬੱਚੇ ਜੇ ਨਹੀਂ ਕੱਢਦੇ ਯਾਰ, ਫੋਨ ਚਲਾਈ ਜਾਂਦੇ ਸਾਰਾ ਦਿਨ ਪਏ ਰਹਿੰਦੇ ਆ, ਤੇ ਉਹ ਚੀਜ਼ ਬਈ ਯਾਰ ਔਖਾ ਕਰਦੀ ਹੈ ਜਿਹੜਾ ਸਾਰਾ ਦਿਨ ਪੈ ਕੇ ਐਵੇਂ ਫੋਨ ਚਲਾਈ ਜਾਣਾ ਹਨਾ।
ਕਿੱਥੇ ਮੇਰੇ ਲਿਓ ਪੁੱਤ ਨਾਲ ਪੈਣਾ ਕਿ ਇੱਥੇ ਮੰਜੇ ਤੇ, ਠੀਕ ਹੈ। ਇਹਨੇ ਤੰਗ ਕਰਨਾ ਵਿੱਚ ਬੱਚੇ ਦੇਖਦਿਆਂ ਨੇ, ਕਿਤੇ ਬੱਚਿਆਂ ਨੇ ਤੰਗ ਕਰਨਾ, ਦੋਵਾਂ ਨੇ ਉੱਡ ਜਾਣਾ, ਦੋਵਾਂ ਨੇ ਆ ਜਾਣਾ, ਹਨਾ। ਵਧੀਆ ਰਾਤ ਨੂੰ ਨੀਂਦ ਆਉਂਦੀ ਥੱਕੇ ਬੰਦੇ ਨੂੰ, ਭੁੱਖ ਵੀ ਲੱਗਦੀ ਆ ਥੱਕੇ ਬੰਦੇ ਨੂੰ, ਮਨ ਵੀ ਸੈੱਟ ਰਹਿੰਦਾ ਵਧੀਆ, ਜਾਨਵਰਾਂ ਦੀ ਕਲਪਨਾ ਰਹਿੰਦੀ ਵੀ ਆਪਣਾ ਇੱਕ ਇੱਕ ਤਾਂ ਗਿਆ, ਇੱਕ ਆਇਆ ਨਹੀਂ, ਇੱਕ ਇੱਧਰ ਹੋ ਗਿਆ, ਕੋਈ ਇੱਧਰ ਹੋ ਗਿਆ, ਇਹ ਉਹ, ਹਨਾ। ਤਾਂ ਕਰਕੇ ਆ ਦੇਖ ਲੈ, ਆ ਬੜਾ ਸਿਆਣਾ ਜਾਨਵਰ ਹੈ। ਦੇਖੋ ਬਾਬੇ ਲੈ, ਇਹ ਐਂ ਬਸ ਇਹ ਐਂ ਭਾਲਦੇ ਮੇਰੇ ਹੱਥ ਰਹੀ, ਹੱਥ ਚੱਕ ਲੂੰ ਨਾ ਵਿਖ ਚ ਲਿਆਉਣ, ਹਨਾ। ਆਇਆ ਆਹ ਹਿਸਾਬ ਕਿਤਾਬ ਹੈ। ਇੱਕ ਮਿੰਟ ਖੜ ਜਾ, ਹੁਣ ਮੈਂ ਬੋਲੀ ਜਾਊਂਗਾ, ਹੱਥ ਲੈ ਚੱਕ ਪਾਸੇ ਇਹ ਤੋਂ। ਇਹਨੂੰ ਐ ਹੋਣਾ ਵੀ ਭੈਣ ਨੇ ਮੇਰੇ ਤੋਂ ਹੱਥ ਚੱਕ ਲਿਆ। ਦੇਖ ਲੈ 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 ਲੈ, ਹੱਥ ਕਾ ਚੱਕ ਲਿਆ ਹੁਣ ਆਇਆ, ਲੈ ਆਇਆ ਆਇਆ ਆਇਆ, ਠੀਕ ਆ, ਆਇਆ ਲੈ, ਇਹਨੂੰ ਆਇਆ ਹੱਥ ਕਾ ਚੱਕਦਾ। ਚੱਲ ਆ ਜਾ ਫਿਰ, ਆਇਆ ਆਇਆ ਆਇਆ। ਓਏ ਓਏ ਸੋਹਣਾ ਪੁੱਤ ਮੇਰਾ, ਲਿਓ ਮੇਰਾ। ਚੱਲ ਬਈ ਐਂ ਕਰਦਾ ਫਿਰ ਬਾਬੇ, ਠੀਕ ਹੈ। ਆ ਦੋ ਮਿੰਟ ਤਾਂ ਉਹੀ ਵੀਡੀਓ ਦੀ ਗੱਲ ਤੇ ਠੀਕ ਹੈ। ਓਏ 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 ਨੇ ਛੱਡ ਦੇ, ਧੱਕਾ ਕਰੀ ਜਾਂਦਾ ਜੱਬਲਾ। ਪਾਸੇ ਹੋ ਜਾ, ਹੋ ਜਾ ਪਾਸੇ, ਚੰਗਾ ਰਵੇਂਗਾ। ਹੋ ਜਾ ਪਾਸੇ, ਚੰਗਾ ਰਵੇਂਗਾ, ਦੱਸਤਾ ਤੈਨੂੰ, ਹੋ ਜਾ ਪਾਸੇ, ਛਿੱਤਰ ਪੈਣਗੇ ਤੇਰੇ। ਹੋ ਖੜਾ ਖੜਾ ਹੋ ਜਾਣ ਦੇ, ਚੱਲ ਭੈਣ ਆ। ਤੇ ਐਂ ਕਰਦੇ ਆ, ਪਾਣੀ ਪੂਣੀ ਵਾਲੇ ਭਾਂਡੇ ਬਾਹਰ ਧੁੱਪੇ ਕੱਢ ਕੇ ਰੱਖ ਦਿੰਦੇ ਆ ਧੋ ਧਾ ਕੇ, ਤੇ ਕੁਝ ਜੋੜੀਆਂ ਦੇ ਆਂਡੇ ਉਂਡੇ ਬਦਲਨੇ ਆ, ਉਹ ਬਦਲ ਦੇਣਾ, ਠੀਕ ਆ ਬਾਬੇ। ਤੇ ਗੀਤ ਲਾ ਦੇਣਾ ਬਈ, ਗੀਤਾਂ ਬਿਨਾਂ ਸਵਾਦ ਜਿਹਾ ਨਹੀਂ ਆਉਂਦਾ ਯਾਰ ਕੰਮ ਕਰਨ। ਤੇ ਬਾਬੇ ਦੀ ਕਿਰਪਾ ਨਾਲ ਕਿਰਪਾ ਨਾਲ ਬਈ ਜਾਲ ਵਾਲੇ ਕਬੂਤਰਾਂ ਦਾ ਫਰਕ ਆ। ਦੇਖੋ ਪਹਿਲਾਂ ਤਾਂ ਇਹ ਟਿਕੇ ਬੈਠੇ ਸੀ ਨਾ, ਹੁਣ ਸਾਰੇ ਐਨ ਵਧੀਆ ਗੁੜਕਦੇ ਆ। ਉਹ ਇਕੱਠੇ ਬੈਠੇ ਸੀ ਜਾਲ ਵਾਲੇ ਕਬੂਤਰ ਸਾਡੇ ਸਾਹਮਣੇ ਪਹਿਲਾਂ, ਹੁਣ ਤਾਂ ਸੁੱਖ ਨਾਲ ਸਾਰੇ ਕਬੂਤਰ ਗੁੜਕੀ ਜਾਂਦੇ, ਠੱਪੇ ਮਾਰੀ ਜਾਂਦੇ ਆ। ਅੱਗੇ ਨਾਲੋਂ ਬੈਟਰ ਹੈਗਾ ਜਦੋਂ ਦੇ ਟੀਕੇ ਲਾਉਣ ਲੱਗਣ ਤੇ ਤਾਕਤ ਵਾਲੀ ਦਵਾਈ ਪਾਈ ਰੈਗੂਲਰ। ਤੇ ਉਹ ਯਾਰ ਆ ਬਾਬੇ ਮੀਰ ਦੀ ਕਬੂਤਰੀ ਵਾਪਸ ਕਰਕੇ ਆਉਣੀ, ਚਲੋ ਇਹ ਸ਼ਾਮ ਨੂੰ ਦੇਖਾਂ। ਹਾਂਜੀ ਮੇਰੇ ਦੋਸਤੋ, ਦਾਣੇ ਵਾਲੀਆਂ ਟਰੇਆਂ ਕੱਢਦਾ ਜੀ ਬਾਹਰ, ਠੀਕ ਹੈ। ਪਾਣੀ ਵਾਲੇ ਭਾਂਡੇ ਵੀ ਧੋ ਕੇ ਰੱਖਦੇ ਬਾਹਰ ਕੱਢ ਕੇ ਜਾਂ ਧੁੱਪੇ। ਤੇ eggs ਦੀ ਅਦਲਾ ਬਦਲੀ ਆਪਾਂ ਰਾਤ ਨੂੰ ਹੀ ਕਰਾਂਗੇ, ਕਿਉਂਕਿ ਰਾਤ ਨੂੰ ਜ਼ਿਆਦਾ ਬੈਸਟ ਰਹਿੰਦਾ ਉਹ ਕੰਮ, ਫਿਰ ਬੱਚੇ ਬੁੱਚੇ ਚੈੱਕ ਕਰਨੇ ਸੌਖੇ ਹੁੰਦੇ ਨਾ, ਦਿਨ ਰਲਾਉਣੇ। ਹੁਣ ਦਿਨ ਲਿਖਦੇ ਨੇ ਤੁਸੀਂ ਆਂਡਿਆਂ ਤੋਂ ਵੇਖ ਕੇ ਦਿਨ ਰਲਾ ਦਿੰਦੇ ਹੁੰਦੇ ਆ ਵੀ ਆਹ ਅੰਡਾ ਤੇ ਆਹ ਅੰਡਾ ਰਲਦੇ ਆ, ਵੀ ਦੋਵੇਂ ਇੱਕ ਡੇਟ ਜੀ ਦੇ ਲੱਗਦੇ ਆ, ਇੱਕ ਦੋ ਦਿਨਾਂ ਦਾ ਫਰਕ ਹੁੰਦਾ। ਉਹ ਵਿੱਚੋਂ ਬੱਚਿਆਂ ਦੀ ਗਰੋਥ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਕਿੰਨੇ ਦਿਨ ਹੋ ਗਏ ਆਂਡੇ ਧਰੇ ਨੂੰ, ਹਨਾ। ਤਾਂ ਕਰਕੇ ਰਾਤ ਨੂੰ ਦੇਖ ਕੇ ਬਸ ਇੱਕ ਕਜੋੜੀ ਦੇ ਬਦਲਨੇ ਇੱਕ ਦੋਆਂ ਦੇ ਯਾਰ, ਹਨਾ। ਬਾਕੀ ਬਸ ਉਹ ਯਾਰ ਹੁਣ ਸੱਚੀ ਜੋੜੀਆਂ ਪੱਟਣ ਲੱਗੇ, ਬਸ ਲਾਸਟ ਲਾਸਟ ਦੇ ਬੱਚੇ ਨਿਕਲਣਗੇ, ਦੋਵਾਂ ਜੋੜੀਆਂ ਪੱਟ ਦੇਣੀਆਂ ਬਈ ਆਪਾਂ, ਠੀਕ ਹੈ। ਤੇ ਓਕੇ ਆ, ਬਸ ਠੀਕ ਆ, ਹੁਣ ਆਉਣੇ ਆ ਸ਼ਾਮ ਨੂੰ ਫੇਰ ਅੱਖਾਂ 'ਚ ਮੈਡੀਸਨ ਪਾਵਾਂਗੇ, ਨਾਲੇ ਇੰਜੈਕਸ਼ਨ ਵਗੈਰਾ ਲਾਵਾਂਗੇ ਬੱਚਿਆਂ ਦੇ, ਹਨਾ।
ਨਾਲੇ ਅੱਜ ਵੱਡੇ ਕਬੂਤਰਾਂ ਦੇ ਉਹਨਾਂ ਦੇ ਵੀ ਲਾਵਾਂਗੇ ਨਾ, ਅੱਜ ਵੱਡੇ ਕਬੂਤਰਾਂ ਦੇ ਤਾਂ ਲਾਸਟ ਦਿਨ ਲਾਉਣੇ ਆ ਬਸ, ਤੇ ਬੱਚਿਆਂ ਦੇ ਅੱਜ ਲਾਵਾਂਗੇ ਤੇ ਕੱਲ ਨੂੰ ਲਾਵਾਂਗੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਇੱਕ ਤਾਂ ਸਟਿੰਗ ਕੱਢ ਲਿਆਂਦੀ ਫਰਿੱਜ ਚੋਂ, ਇੱਕ ਬਰਫ਼ ਲਿਆਂਦੀ। ਬਰਫ਼ ਯਾਰ ਜਿਹੜੇ ਬੱਚੇ ਦੀ ਲੱਤ ਨਹੀਂ ਟੁੱਟੀ ਉਹਦੇ ਟਕੋਰ ਕਰਨੀ ਆ ਬਈ ਆਪਾਂ, ਠੀਕ ਹੈ ਨਾ ਲਿਓ ਬੇਬੀ। ਉਹ ਲਓ ਬਰਫ਼, ਚਲੋ ਠੀਕ ਆ, ਬਰਫ਼ ਬੁਰਫ ਮਲਦੇ ਆ ਬੱਚੇ ਦੀ ਲੱਤ ਤੇ ਹਨਾ, ਸਟਿੰਗ ਪੀਂਦੇ ਆ, ਸੌਂਗ ਲਾਉਣੇ ਆ, ਫੋਨ ਲਾਉਣੇ ਆ ਟਾਈਮ ਲੈਪਸ ਤੇ, ਫਿਰ ਟੀਕੇ ਟੱਲੇ ਲਾਉਣੇ ਸ਼ੁਰੂ ਕਰਦੇ ਆ ਕਬੂਤਰਾਂ ਦੇ, ਬਣਾਉਣੇ ਆ ਬਾਬੇ ਉਹ ਸੀਨ। ਅੱਜ ਸੱਚੀ ਦਿਨ ਬੜਾ ਘਟੀਆ ਸੀ ਅੱਜ ਤਾਂ ਨਾ, ਖੁਸ਼ੀ ਦੇ ਪਲ ਮਹਿਸੂਸ ਹੀ ਨਹੀਂ ਹੋਇਆ ਅੱਜ ਤਾਂ, ਅੱਜ ਤਾਂ ਨਾ ਹੋਰ ਹੀ ਗੰਦਾ ਦਿਨ ਟੱਪ ਗਿਆ ਅੱਜ ਤਾਂ।
ਓਏ ਟੰਬਾ ਫੇਰੇ ਦੇ ਓਏ, ਆ ਕੀ ਚੱਕੀ ਲਿਆਉਂਦਾ ਇਹ ਯੱਬਲ ਪੁੱਤ ਨਾ ਜੰਮ ਗਈ ਤੀ ਇੰਨੀ ਚੰਗੀ ਮਹਾ ਦੇਖਿਆ ਤਾਂ ਹੋਰ ਹੀ ਕੁਝ ਮੰਗ ਗਿਆ ਤਾਂ ਓਏ। ਜਾ ਓਏ ਕੰਜਰ ਦਿਆ ਵਾ, ਹੁਣ ਜਵਾਕ ਜਵਾਕਾਂ ਵਾਲਾ ਲੱਗਦਾ ਮੈਨੂੰ, ਬਚ ਗਿਆ ਭੈਣ ਦਾ ਨਾ ਹੋਰ ਹੀ ਕੋਈ ਚੱਕਿਆ ਜਾਂਦਾ ਪਤਾ ਨਹੀਂ ਤਾਂ ਉਹਦੇ ਅੱਖ ਨੂੰ ਬੈਂਪਰ, ਪਤਾ ਨਹੀਂ ਤਾਂ ਬੈਂਪਰ ਹੈ ਕਿ ਪਤਾ ਨਹੀਂ ਭੈਣ ਕੀ ਪੈੜ ਪੂੜ ਚੱਕੀ ਫਿਰਦਾ, ਸ਼ੁਕਰੀ ਆ ਵਾ ਲੱਟ ਨਾ ਹੋਵੇ ਤਾਂ ਇਹ ਟੰਬਾ ਲਾ ਇਹਦੇ ਯਾਰ। ਚਲੋ ਯਾਰ ਖੜ ਜਾ। ਹਾਂਜੀ, ਬਾਬੇ ਮੇਜਰ ਦੀ ਕਬੂਤਰੀ ਵਾਪਸ ਕਰੀਏ ਜੀ। ਠੀਕ ਹੈ ਜੀ। ਤੇ ਕੋਈ ਨਾ ਬਾਬਾ, ਕੈਂਚੀ ਬਾਗ ਦਾ ਕੀ ਕਰਨਾ ਹੈ, ਥੋੜੀ ਮੋਡੀਫਿਕੇਸ਼ਨ ਕਰਤੀ ਸੀ ਤੁਸੀਂ ਆਪਦੇ ਹਿਸਾਬ ਤੇ, ਰੰਗ ਰੁੰਗ ਜਿਹਾ ਲਾਤਾ ਸੀ ਆਪਦੇ ਹਿਸਾਬ ਤੇ, ਹੈ ਕਿ ਨਿਸ਼ਾਨੀ ਕਰਤੀ ਬਾਬਾ। ਹਾਂ, ਇਹਨੇ ਵੇਲੇ ਬੈਠਣੇ ਨਹੀਂ ਕੀਤੇ ਪੰਗੇ, ਇਹ ਸਿਰ ਤੇ ਸੁਰ ਤੇ ਲਾਈ ਗਿਆ। ਓਕੇ ਬਾਬਾ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਦੇਖੋ ਬਾਬਾ ਬਾਬਾ ਵਾਉ ਕੀਤੇ ਆਉਣੇ ਉਹ ਖਾਲੀ ਮਿਲਿਆ।
ਹੂੰ, ਕਹਿੰਦੇ ਬਾਬਾ ਹੁੰਦਾ ਪੱਕ ਵਾਲੇ ਥਾਂ ਤੇ ਖੜ ਜਾ।
ਹਾਂਜੀ, ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਬਈ, ਸਾਰੇ ਬੱਚਿਆਂ ਦੇ, ਜਾਲ ਵਾਲੇ ਕਬੂਤਰਾਂ ਦੇ ਆਈ ਡ੍ਰੌਪ, ਇੰਜੈਕਸ਼ਨ ਹਨਾ, ਆਪਦੇ ਵੱਲੋਂ ਪੂਰੀ ਮਿਹਨਤ ਲਾ ਰੱਖੀ ਹੈ ਹਨਾ। ਤੇ ਇੱਕ ਗੱਲ ਹੋਰ, ਆਏ ਨਾ ਸੋਚੋ ਵੀ ਕਿਤੇ ਬਾਜ ਬੱਚੇ ਫੜ ਕੇ ਲੈ ਗਿਆ ਤਾਂ ਬਾਜ ਤੋਂ ਡਰ ਗਏ। ਬਾਜ ਤੋਂ ਨਹੀਂ ਡਰੇ ਅਸੀਂ। ਪਹਿਲਾਂ ਕਬੂਤਰਾਂ ਦਾ ਟ੍ਰੀਟਮੈਂਟ ਕਰਨਾ ਹੈ। ਕੱਲ੍ਹ ਦਾ ਦਿਨ ਬੰਦੀ ਆ ਬਸ, ਕੱਲ੍ਹ ਦਾ ਜਾਂ ਹੋ ਸਕਦਾ ਸ਼ਾਇਦ ਪਰਸੋਂ ਦਿਨ ਵੀ ਬੰਦੀ ਰਹੇ ਇਹਨਾਂ ਦੀ। ਦੋ ਦਿਨ ਬੰਦੀ ਹੈ, ਕੱਲ੍ਹ ਦਾ ਤੇ ਪਰਸੋਂ ਦਾ, ਹੋਰ ਉਦੋਂ ਬਾਅਦ ਡਾਲਿਆ ਕਰਾਂਗੇ ਹਨਾ, ਜੇ ਰੱਬ ਨੇ ਚਾਹਿਆ ਤਾਂ, ਬਾਬਾ ਮਣੀ ਰਾਮ ਜੀ ਦੀ ਮਿਹਰ ਹੋਈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਤਾਂ ਦੋ ਤਿੰਨ ਦਿਨਾਂ ਬਾਅਦ ਜਾਨਵਰ ਡਾਉਣ ਲੱਗ ਜਾਣਗੇ। ਠੀਕ ਹੈ ਜੀ। ਹਾਂ, ਤੇ ਅੱਜ ਜਾਨਵਰਾਂ ਨੂੰ ਪਾਇਆ ਬਈ ਆਪਾਂ ਲਿਵਰ ਟੌਨਿਕ ਸਾਰਿਆਂ ਨੂੰ, ਠੀਕ ਹੈ। ਆਹ ਲਿਵਰ ਟੌਨਿਕ ਹੈ ਸਪੈਸ਼ਲ ਕਬੂਤਰਾਂ ਵਾਲਾ। ਤੇ ਆ ਬਈ ਹੈਗੀ ਸੀ ਆਪਣੀ ਮਲਟੀ ਸਟਾਰ, ਇਹ ਵੀ ਪਾਈ ਸੀਗੀ, ਪਰ ਇਹਦੀ ਸਾਨੂੰ ਡੇਟ ਹੀ ਨਹੀਂ ਦਿਸੀ ਵੀ ਕਿੱਧਰ ਕਿੱਧਰ ਗਈ ਹੈ ਨਾ। ਅਸੀਂ ਪਾ ਲਈ ਸਾਰੇ ਕੂੰਡਿਆਂ 'ਚ, ਕੁੱਜਿਆਂ 'ਚ, ਫਿਰ ਜਦੋਂ ਸਾਨੂੰ ਇਹਦੀ ਡੇਟ ਹੀ ਨਹੀਂ ਥਈ ਹੈ ਨਾ, ਤੇ ਅਸੀਂ ਯਾਰ ਫਿਰ ਡੋਲਤੀ। ਮੈਂ ਕਿਹਾ ਯਾਰ ਕੀ ਪਤਾ ਐਕਸਪਾਇਰੀ ਹੋ, ਹਾਂ ਕੀ ਪਤਾ ਵੀ ਐਕਸਪਾਇਰੀ ਹੋਈ ਪਈ ਹੋਵੇ, ਮੈਂ ਕਿਹਾ ਤਾਂ ਕਰਕੇ।
ਮੈਂ ਹੂੰ ਦੇਸੀ ਭਗਤ ਸਿੰਘ।
ਤੇ ਬਸ ਡਨ ਹੈ। ਹੁਣ ਜਾਂਦੇ ਆ ਮੈਡੀਕਲ ਤੇ ਮੈਡੀਸਨ ਲੈਣ। ਉਹ ਯਾਰ ਉਹ ਆ ਨਾ ਆ ਟਾਈਮ ਨਾ ਯਾਰ ਉਧਰੋਂ ਮੈਡੀਕਲ ਤੇ ਕਿਹਨੂੰ ਚੱਕ ਚੱਲ ਗਏ, ਕੁਛ ਨਹੀਂ ਤਾਂ ਵੇਖ ਚੱਲਦੇ ਆ, ਉੱਥੇ ਚੱਲਦੇ ਆਪਾਂ।
ਫਿਰ ਬਾਹਰ ਚੱਲ ਵੜਦੇ
ਤੇ ਬਈ ਠੀਕ ਆ, ਡਨ ਆ ਸਾਰਾ ਕੰਮ ਹਨਾ। ਹੁਣ ਮੈਂ ਉੱਥੋਂ ਮੈਡੀਸਨ ਲਿਆਈ ਆਪਣੇ ਮੈਡੀਕਲ ਤੋਂ, ਇੱਕ ਤਾਂ ਉਹ ਲੈ ਕੇ ਆਉਣੀ ਆ ਤੇ ਦੋ ਉਹ ਲੈ ਕੇ ਆਉਣਾ। ਚੱਲ ਇਹਨੂੰ ਜੜ ਦੇ ਖੁੱਡਿਆਂ ਨੂੰ ਸਾਰਿਆਂ ਨੂੰ, ਲਾ ਦੇ ਖੁੱਡਿਆਂ ਨੂੰ ਜਿੰਦੇ, ਲਾ ਦੇ ਲੋਕ ਤੇ ਜਾ ਆਈਏ ਛੇਤੀ ਛੇਤੀ। ਕਰਦੇ ਆਂਡਿਆਂ ਦੀ ਅਦਲਾ ਬਦਲੀ ਬੱਚੇ ਦੀ ਵੀ ਅਦਲਾ ਬਦਲੀ ਕਰ।
ਕਰਦੇ। ਹਾਰਡ ਹੀ ਰੱਖਣ ਡਿਆ।
ਤੇ ਆਹ ਆਂਡੇ ਚੱਕੇ ਇੱਥੇ ਰੱਖੇ, ਇਹ ਰੱਤੀ ਦੇ ਆ, ਆਹ ਰੱਖਦੇ ਥੱਲੇ ਯੰਤਰ ਦੇ।
ਹੂੰ।
ਸੈੱਟ ਹੈ। ਇੱਕ ਆ ਬੱਚਾ ਲਿਆਂਦਾ ਵੀ ਉਧਰ ਖੁੱਡੇ ਚੋਂ, ਇੱਕ ਹੀ ਸੀਗਾ, ਤੇ ਇੱਧਰ ਵੀ ਇੱਕ ਕਬੂਤਰੀ ਥੱਲੇ ਇੱਕ ਹੀ ਹੈ, ਇਹ ਵੀ ਯੰਤਰ ਦਾ ਹੀ ਹੈ।
ਇਹ ਵੀ ਯੰਤਰ ਦਾ।
ਤੇ ਹਰ ਨੰਬਰ ਤਾਂ ਲਿਖਿਆ ਹੋਇਆ ਆਪਣਾ, ਉਦਾਂ ਨਹੀਂ ਕੋਈ ਡਰ।
ਹਾਂ ਹਾਂ, ਲਿਖਿਆ ਲਿਖਿਆ ਲਿਖਿਆ।
ਇਹਨੂੰ ਪਹਿਲਾਂ ਵੇਖੇ ਬਰੋਬਰ ਹੀ ਹੈ ਦੋਵੇਂ, ਮੈਂ ਤਾਂ ਵੱਡੇ ਹੀ ਹੋਏ ਇਹਦੇ ਨਾਲੋਂ।
ਚੱਕ।
ਬਣ ਗਈ ਗੱਲ, ਜਿਵੇਂ ਬਰੋਬਰ ਦੇ ਹੀ ਹੈ, ਫਿਰ ਇਹ ਲੱਗ ਗਈ।
ਬਣ ਗਈ। ਆਇਆ ਵੇ।
ਆ ਇਹਦੇ ਥੱਲੇ ਇੱਕ ਬੱਚਾ ਸੀ ਸੰਤਰੀ ਕਬੂਤਰੀ ਥੱਲੇ, ਤੇ ਇੱਕ ਤਾਂ ਮਾਰ ਹੀ ਲਿਆ ਸੀ ਉਹਨੂੰ ਛੋਟਾ ਹੁੰਦਾ ਹੀ, ਤੇ ਹੁਣ ਇਹਦੇ ਥੱਲੇ ਦੋਵੇਂ ਕਰਤੇ, ਉਧਰੋਂ ਆਂਡੇ ਵੀ ਚੱਕਤੇ। ਉਹ ਆਂਡੇ ਚੱਕੇ ਵਾਲੀ ਡਿਊਟੀ ਉਹਦੇ ਆਂਡੇ ਦੇ ਵੀ ਧਰ ਲੂਗੀ, ਤੇ ਜਿਹੜਾ ਬੱਚਾ ਚੱਕਾ ਉਹਦਾ ਦੂਰੀ ਉਹ ਵੀ ਆਂਡੇ ਧਰ ਲੂਗੀ। ਮੈਂ ਕਿਹਾ ਬੱਚੇ ਚੱਕੇ ਲਈ ਬੱਚਾ ਨਾਲ ਧਰ ਲੂਗੀ, ਠੀਕ ਹੈ ਨੀ? ਹੁਣ ਤਾਂ ਤੈਨੂੰ ਪੂਰਾ ਹੌਸਲਾ ਹੋ ਗਿਆ ਬੱਚੇ ਦਾ।
ਪੂਰਾ।
ਠੀਕ ਹੈ, ਸੈੱਟ ਆ ਕੰਮ, ਬਸ ਬਸ ਓਕੇ ਜੀ।
ਅੱਛ ਜਾਣਾ ਕਿਹੜੇ ਪਾਸੇ? ਦੇਖ ਲੈ ਵੀਡੀਓ, ਵੀਡੀਓ ਦੂਰੀ ਯਾਰ ਪਾਇਆ, ਡਿਲੀਟ ਡਿਲੀਟ ਕਰਕੇ ਦੂਰੀ ਯਾਰ ਪਾਇਆ ਨੇ।
ਨਹੀਂ ਨਹੀਂ ਡਨ ਨਹੀਂ, ਡਨ ਡਨ, ਬਸ ਡਨ।